ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਅੱਜ ਸਾਡੇ ਕੋਲ ਕੈਨੇਡੀਅਨ ਇਮੀਗ੍ਰੇਸ਼ਨ ਬਾਰੇ ਇੱਕ ਬਹੁਤ ਹੀ ਦਿਲਚਸਪ ਜਾਣਕਾਰੀ ਆਈ ਹੈ, ਖਾਸ ਕਰਕੇ ਉਹਨਾਂ ਸਾਰਿਆਂ ਲਈ ਜੋ ਕੈਨੇਡਾ ਵਿੱਚ ਪੱਕੇ ਹੋਣ ਦਾ ਸੋਚ ਰਹੇ ਨੇ, ਯਾਨੀ ਪੀਆਰ ਲਈ। ਦੇਖੋ, ਪਿਛਲਾ ਸਾਲ ਤਾਂ ਕਾਫੀ ਕਹਿ ਲਓ ਔਖਾ ਰਿਹਾ ਹੈ ਭਾਰਤੀ ਵਿਦਿਆਰਥੀਆਂ ਲਈ, ਪੀਆਰ ਦੇ ਚਾਹਵਾਨਾਂ ਲਈ। ਬਹੁਤ ਪਾਬੰਦੀਆਂ, ਨਿਯਮ ਸਖਤ ਹੋਏ ਤੇ ਇੱਕ ਨਿਰਾਸ਼ਾ ਜਿਹੀ ਸੀ। ਪਰ ਹੁਣ ਇਸ ਸਰੋਤ ਮੁਤਾਬਿਕ ਦੋ ਹਜ਼ਾਰ ਛੱਬੀ ਲਈ ਕੁਝ ਅਜਿਹੀਆਂ ਖਬਰਾਂ ਆ ਰਹੀਆਂ ਨੇ ਜੋ ਸ਼ਾਇਦ ਪੂਰੀ ਤਸਵੀਰ ਹੀ ਬਦਲ ਦੇਣ, ਤੇ ਅੱਜ ਅਸੀਂ ਇਸੇ ਤੇ ਗੱਲਬਾਤ ਕਰਨੀ ਹੈ ਕਿ ਇਹ ਤਿੰਨ ਵੱਡੀਆਂ ਖੁਸ਼ਖਬਰੀਆਂ ਅਸਲ ਵਿੱਚ ਕੀ ਨੇ।
ਬਿਲਕੁਲ, ਉਹ ਨਿਰਾਸ਼ਾ ਵਾਲਾ ਦੌਰ ਤਾਂ ਵਾਕਈ ਸੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਇਮੀਗ੍ਰੇਸ਼ਨ ਦੀਆਂ ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ, ਅਕਸਰ ਬਹੁਤ ਗੁੰਝਲਦਾਰ ਹੁੰਦੀਆਂ। ਛੋਟਾ ਜਿਹਾ ਕੋਈ ਨਿਯਮ ਬਦਲਦਾ ਹੈ ਤੇ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਤੇ ਸਿੱਧਾ ਅਸਰ ਪੈਂਦਾ ਹੈ। ਪਰ ਅ, ਇਹ ਜਿਹੜੀ ਜਾਣਕਾਰੀ ਹੁਣ ਸਾਡੇ ਸਾਹਮਣੇ ਹੈ, ਇਹ ਕੋਈ ਛੋਟੇ-ਮੋਟੇ ਬਦਲਾਵ ਨਹੀਂ, ਇਹ ਤਾਂ ਬਹੁਤ ਵੱਡੇ ਪੱਧਰ ਤੇ ਅੰਕੜਿਆਂ ਦੀ ਗੱਲ ਕਰਦੀ ਹੈ। ਮੇਰੇ ਖਿਆਲ ਵਿੱਚ ਅਸਲ ਸਵਾਲ ਇਹ ਹੈ ਕਿ ਇਹਨਾਂ ਵਧੇ ਹੋਏ ਕੋਟਿਆਂ ਦਾ ਮਤਲਬ ਅਸਲ ਵਿੱਚ ਬਿਨੈਕਾਰਾਂ ਲਈ ਮਤਲਬ ਕੀ ਹੈ?
ਸਹੀ ਗੱਲ ਹੈ। ਚਲੋ ਫਿਰ ਇਸੇ ਨੂੰ ਫਰੋਲਦੇ ਹਾਂ। ਸਭ ਤੋਂ ਪਹਿਲੀ ਤੇ ਮੈਨੂੰ ਲੱਗਦਾ ਹੈ ਸਭ ਤੋਂ ਹੈਰਾਨ ਕਰਨ ਵਾਲੀ ਖਬਰ ਹੈ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਬਾਰੇ, I M P। ਸਰੋਤ ਦੱਸਦਾ ਹੈ ਕਿ ਦੋ ਹਜ਼ਾਰ ਛੱਬੀ ਤੋਂ ਦੋ ਹਜ਼ਾਰ ਅਠਾਈ ਦੇ ਪਲਾਨ ਵਿੱਚ ਇਸ ਪ੍ਰੋਗਰਾਮ ਰਾਹੀਂ ਪੀਆਰ ਦੇਣ ਦਾ ਟਾਰਗੇਟ ਬਹੁਤ ਜ਼ਿਆਦਾ ਵਧਾ ਦਿੱਤਾ ਗਿਆ ਹੈ। ਪਹਿਲਾਂ ਇਹ ਟਾਰਗੇਟ ਸੀ ਇੱਕ ਲੱਖ ਉਨੱਤੀ ਹਜ਼ਾਰ ਲੋਕਾਂ ਦਾ।
ਇੱਕ ਲੱਖ ਉਨੱਤੀ ਹਜ਼ਾਰ, ਹਾਂ।
ਤੇ ਹੁਣ ਇਸ ਨੂੰ ਵਧਾ ਕੇ ਸਿੱਧਾ ਇੱਕ ਲੱਖ ਸੱਤਰ ਹਜ਼ਾਰ ਕਰ ਦਿੱਤਾ ਗਿਆ ਹੈ।
ਇੱਕ ਮਿੰਟ, ਇੱਕ ਲੱਖ ਉਨੱਤੀ ਹਜ਼ਾਰ ਤੋਂ ਸਿੱਧਾ ਇੱਕ ਲੱਖ ਸੱਤਰ ਹਜ਼ਾਰ? ਇਹ ਤਾਂ ਇਹ ਤਾਂ ਇਕਤਾਲੀ ਹਜ਼ਾਰ ਦਾ ਸਿੱਧਾ ਸਿੱਧਾ ਵਾਧਾ ਹੋ ਗਿਆ ਇੱਕੋ ਪ੍ਰੋਗਰਾਮ ਵਿੱਚ।
ਜੀ ਹਾਂ, ਇਕਤਾਲੀ ਹਜ਼ਾਰ ਦਾ। ਇਹ ਕੋਈ ਛੋਟੀ-ਮੋਟੀ ਗੱਲ ਨਹੀਂ ਹੈਗੀ। ਇਹ ਸਿਰਫ ਅੰਕੜੇ ਨਹੀਂ ਵਧੇ, ਇਹ ਤਾਂ ਕਹਿ ਲਓ ਪੂਰਾ ਦਰਵਾਜ਼ਾ ਹੀ ਹੋਰ ਖੋਲ੍ਹਣ ਵਾਲੀ ਗੱਲ ਹੈ। ਪਰ ਸਵਾਲ ਇਹੀ ਉੱਠਦਾ ਹੈ ਕਿ ਸਰਕਾਰ ਅਚਾਨਕ ਆਈਐਮਪੀ ਤੇ ਇੰਨੀ ਮਿਹਰਬਾਨ ਕਿਉਂ ਹੋ ਗਈ?
ਵੇਖੋ, ਇੱਥੇ ਹੀ ਸਾਰਾ ਪੇਚ ਹੈ। ਮੈਨੂੰ ਨਹੀਂ ਲੱਗਦਾ ਇਹ ਮਿਹਰਬਾਨੀ ਹੈ, ਇਹ ਇੱਕ ਸੋਚੀ ਸਮਝੀ ਰਣਨੀਤੀ ਹੈ। ਆਈਐਮਪੀ ਆਮ ਤੌਰ ਤੇ ਉਹਨਾਂ ਲੋਕਾਂ ਨੂੰ ਕਵਰ ਕਰਦਾ ਹੈ ਜੋ ਪਹਿਲਾਂ ਹੀ ਕੈਨੇਡਾ ਵਿੱਚ ਕੰਮ ਕਰ ਰਹੇ ਹੁੰਦੇ ਨੇ, ਪਰ ਅਜਿਹੇ ਵਰਕ ਪਰਮਿਟ ਤੇ ਜਿਸ ਲਈ ਐਲਐਮਆਈਏ ਦੀ ਲੋੜ ਨਹੀਂ ਹੁੰਦੀ।
L M I A, ਯਾਨੀ ਸਰਕਾਰ ਤੋਂ ਮਨਜ਼ੂਰੀ ਕਿ ਇਸ ਨੌਕਰੀ ਲਈ ਕੋਈ ਕੈਨੇਡੀਅਨ ਨਹੀਂ ਮਿਲਿਆ।
ਬਿਲਕੁਲ। ਆਈਐਮਪੀ ਵਾਲੇ ਇਸ ਝੰਜਟ ਤੋਂ ਬਿਨਾਂ ਆਉਂਦੇ ਨੇ, ਜਿਵੇਂ ਕਹਿ ਲਓ ਕੰਪਨੀਆਂ ਦੇ ਅੰਦਰੂਨੀ ਟਰਾਂਸਫਰ ਵਾਲੇ ਜਾਂ ਖਾਸ ਸਮਝੌਤਿਆਂ ਤਹਿਤ ਆਏ ਲੋਕ। ਤਾਂ ਇਕਤਾਲੀ ਹਜ਼ਾਰ ਦਾ ਕੋਟਾ ਵਧਾਉਣ ਦਾ ਸਾਫ਼ ਮਤਲਬ ਹੈ ਕਿ ਕੈਨੇਡਾ ਉਹਨਾਂ ਲੋਕਾਂ ਨੂੰ ਪੱਕਾ ਕਰਨ ਤੇ ਜ਼ੋਰ ਦੇ ਰਹੀ ਹੈ ਜਿਨ੍ਹਾਂ ਨੇ ਪਹਿਲਾਂ ਹੀ ਆਪਣੇ ਆਪ ਨੂੰ ਕੈਨੇਡੀਅਨ ਕੰਮ ਦੇ ਮਾਹੌਲ ਵਿੱਚ ਸਾਬਿਤ ਕਰ ਦਿੱਤਾ ਹੈ।
ਅੱਛਾ, ਮਤਲਬ ਉਹਨਾਂ ਤੇ ਦਾਅ ਲਗਾ ਰਹੇ ਨੇ ਜਿਹੜੇ ਪਹਿਲਾਂ ਹੀ ਸਿਸਟਮ ਦਾ ਹਿੱਸਾ ਨੇ, ਜਿਨ੍ਹਾਂ ਦਾ ਰਿਕਾਰਡ ਸਾਹਮਣੇ ਹੈ। ਇੱਕ ਤਰ੍ਹਾਂ ਨਾਲ ਟਰਾਈਡ ਐਂਡ ਟੈਸਟਡ ਫਾਰਮੂਲਾ ਹੋ ਗਿਆ ਇਹ ਤਾਂ।
ਬਿਲਕੁਲ। ਇਸ ਨਾਲ ਏਕੀਕਰਨ, ਯਾਨੀ ਸਮਾਜ ਵਿੱਚ ਘੁਲਣ ਮਿਲਣ ਦਾ ਜੋਖਿਮ ਘਟ ਜਾਂਦਾ ਹੈ। ਸਰਕਾਰ ਨੂੰ ਪਤਾ ਹੈ ਕਿ ਇਹ ਲੋਕ ਨੌਕਰੀ ਕਰ ਰਹੇ ਨੇ, ਟੈਕਸ ਦੇ ਰਹੇ ਨੇ ਤੇ ਕੈਨੇਡੀਅਨ ਸਿਸਟਮ ਨੂੰ ਸਮਝਦੇ ਨੇ।
ਇਹ ਯਕੀਨੀ ਬਣਾਉਂਦਾ ਹੈ ਕਿ ਨਵੇਂ ਪੀਆਰ ਸਿੱਧੇ ਤੌਰ ਤੇ ਲੇਬਰ ਮਾਰਕੀਟ ਦੀਆਂ ਲੋੜਾਂ ਪੂਰੀਆਂ ਕਰ ਰਹੇ ਹਨ।
ਹੂੰ ਪਰ ਕੀ ਇਸ ਦਾ ਦੂਜਾ ਪਾਸਾ ਇਹ ਨਹੀਂ ਕਿ ਉਹਨਾਂ ਹਜ਼ਾਰਾਂ ਲੱਖਾਂ ਲੋਕਾਂ ਲਈ ਦਰਵਾਜ਼ਾ ਥੋੜਾ ਤੰਗ ਕਰ ਰਿਹਾ ਹੈ ਜੋ ਕੈਨੇਡਾ ਤੋਂ ਬਾਹਰ ਬੈਠ ਕੇ ਅਪਲਾਈ ਕਰ ਰਹੇ ਨੇ? ਕੀ ਉਹਨਾਂ ਲਈ ਇਹ ਇੱਕ ਨਿਰਾਸ਼ਾਜਨਕ ਸੰਕੇਤ ਨਹੀਂ?
ਇਹ ਦੇਖਣ ਦਾ ਇੱਕ ਨਜ਼ਰੀਆ ਹੋ ਸਕਦਾ ਹੈ, ਪਰ ਮੈਨੂੰ ਨਹੀਂ ਲੱਗਦਾ ਇਹ ਪੂਰੀ ਤਰ੍ਹਾਂ ਸੱਚ ਹੈ। ਸਰਕਾਰ ਸਿਰਫ ਇੱਕ ਰਸਤੇ ਤੇ ਨਿਰਭਰ ਨਹੀਂ ਕਰਦੀ। ਇਹ ਤਾਂ ਇੱਕ ਪੋਰਟਫੋਲੀਓ ਵਰਗਾ ਹੈ ਜਿੱਥੇ ਤੁਸੀਂ ਵੱਖ-ਵੱਖ ਥਾਵਾਂ ਤੇ ਨਿਵੇਸ਼ ਕਰਦੇ ਹੋ। ਆਈਐਮਪੀ ਨੂੰ ਵਧਾਉਣ ਦਾ ਮਤਲਬ ਇਹ ਨਹੀਂ ਕਿ ਫੈਡਰਲ ਸਕਿਲਡ ਵਰਕਰ ਵਰਗੇ ਪ੍ਰੋਗਰਾਮਸ ਬੰਦ ਹੋ ਜਾਣਗੇ। ਇਸ ਦਾ ਮਤਲਬ ਸਿਰਫ ਇਹ ਹੈ ਕਿ ਕੈਨੇਡੀਅਨ ਤਜਰਬੇ ਨੂੰ ਪਹਿਲਾਂ ਨਾਲੋਂ ਵੱਧ ਮਹੱਤਵ ਦਿੱਤਾ ਜਾ ਰਿਹਾ ਹੈ। ਪਰ ਇਹ ਕਹਾਣੀ ਦਾ ਸਿਰਫ ਇੱਕ ਹਿੱਸਾ ਹੈ। ਦੂਜਾ ਤੇ ਸ਼ਾਇਦ ਇਸ ਤੋਂ ਵੀ ਵੱਡਾ ਹਿੱਸਾ ਸੂਬਿਆਂ ਨਾਲ ਜੁੜਿਆ ਹੋਇਆ ਹੈ।
ਹਾਂ, ਤੇ ਇੱਥੇ ਆ ਕੇ ਗੱਲ ਹੋਰ ਵੀ ਦਿਲਚਸਪ ਹੋ ਜਾਂਦੀ ਹੈ। ਚਲੋ ਸੂਬਿਆਂ ਦੀ ਗੱਲ ਕਰੀਏ। ਸਾਡਾ ਸਰੋਤ ਦੱਸਦਾ ਹੈ ਪ੍ਰੋਵਿੰਸ਼ੀਅਲ ਨੋਮਿਨੀ ਪ੍ਰੋਗਰਾਮ ਯਾਨੀ ਪੀਐਨਪੀ ਬਾਰੇ। ਉਹ ਕਹਿੰਦੇ ਨੇ ਕਿ ਸਾਲ ਦਾ ਪਹਿਲਾ ਪੀਐਨਪੀ ਡਰਾਅ ਨਿਕਲਿਆ, ਪੰਜ ਸੌ ਚੁਹੱਤਰ ਲੋਕਾਂ ਨੂੰ ਸੱਦਾ ਮਿਲਿਆ, ਪਰ ਸੀਆਰਐਸ ਸਕੋਰ ਸੀ ਸੱਤ ਸੌ ਗਿਆਰਾਂ।
ਸੱਤ ਸੌ ਗਿਆਰਾਂ?
ਹਾਂ, ਸੱਤ ਸੌ ਗਿਆਰਾਂ। ਹੁਣ ਇਹ ਸਕੋਰ ਸੁਣ ਕੇ ਤਾਂ ਚੰਗੇ ਭਲੇ ਬੰਦੇ ਦਾ ਦਿਲ ਬੈਠ ਜਾਵੇ। ਇਹ ਬਹੁਤ ਜ਼ਿਆਦਾ ਹੈ।
ਹਾਂ, ਸੱਤ ਸੌ ਗਿਆਰਾਂ ਦਾ ਅੰਕੜਾ ਤਾਂ ਵਾਕਈ ਡਰਾਉਣਾ ਲੱਗ ਸਕਦਾ ਹੈ। ਇਹ ਇੰਜ ਹੈ ਜਿਵੇਂ ਤੁਸੀਂ ਮੈਰਾਥਨ ਦੌੜਨ ਗਏ ਹੋ ਤੇ ਪਤਾ ਲੱਗੇ ਕਿ ਪਹਿਲੇ ਨੰਬਰ ਵਾਲਾ ਬੰਦਾ ਤਾਂ ਅੱਧੇ ਸਮੇਂ ਵਿੱਚ ਹੀ ਦੌੜ ਪੂਰੀ ਕਰ ਗਿਆ ਹੈ। ਇਹ ਦੱਸਦਾ ਹੈ ਕਿ ਮੁਕਾਬਲਾ ਕਿੰਨਾ ਸਖਤ ਹੈ, ਖਾਸ ਕਰਕੇ ਉਹਨਾਂ ਲਈ ਜਿਨ੍ਹਾਂ ਨੂੰ ਸੂਬੇ ਵੱਲੋਂ ਸਿੱਧੀ ਨੋਮੀਨੇਸ਼ਨ ਮਿਲਦੀ ਹੈ, ਜਿਸ ਨਾਲ ਛੇ ਸੌ ਪੁਆਇੰਟ ਜੁੜ ਜਾਂਦੇ ਨੇ।
ਬਿਲਕੁਲ, ਪਰ ਇੱਥੇ ਹੀ ਖੇਡ ਹੈ। ਅਸਲ ਖਬਰ ਸੱਤ ਸੌ ਗਿਆਰਾਂ ਦੇ ਸਕੋਰ ਵਿੱਚ ਨਹੀਂ, ਬਲਕਿ ਦੋ ਹਜ਼ਾਰ ਛੱਬੀ ਲਈ ਪੀਐਨਪੀ ਕੋਟੇ ਵਿੱਚ ਹੋਏ ਵੱਡੇ ਵਾਧੇ ਵਿੱਚ ਹੈ। ਪਿਛਲੇ ਸਾਲ ਪੀਐਨਪੀ ਦਾ ਟੀਚਾ ਸੀ ਪਚਵੰਜਾ ਹਜ਼ਾਰ ਲੋਕਾਂ ਨੂੰ ਪੀਆਰ ਦੇਣ ਦਾ।
ਪਚਵੰਜਾ ਹਜ਼ਾਰ, ਠੀਕ ਹੈ।
ਪਰ ਇਸ ਸਰੋਤ ਮੁਤਾਬਕ ਦੋ ਹਜ਼ਾਰ ਛੱਬੀ ਲਈ ਇਹ ਟੀਚਾ ਵਧਾ ਕੇ ਇਕਾਨਵੇਂ ਹਜ਼ਾਰ ਪੰਜ ਸੌ ਕਰ ਦਿੱਤਾ ਗਿਆ ਹੈ।
ਕੀ? ਪਚਵੰਜਾ ਹਜ਼ਾਰ ਤੋਂ ਸਿੱਧਾ ਇਕਾਨਵੇਂ ਹਜ਼ਾਰ ਪੰਜ ਸੌ?
ਹਾਂਜੀ, ਇਹ ਤਾਂ ਲਗਭਗ ਦੁੱਗਣਾ ਹੀ ਹੋ ਗਿਆ।
ਇਹ ਤਾਂ ਉਹ ਨੁਕਤਾ ਹੈ ਜਿਸ ਨੂੰ ਸਮਝਣ ਦੀ ਲੋੜ ਹੈ। ਇੱਕ ਡਰਾਅ ਦਾ ਉੱਚਾ ਸਕੋਰ ਸਿਰਫ ਉਸ ਪਲ ਦੀ ਤਸਵੀਰ ਹੁੰਦਾ ਹੈ, ਪਰ ਕੋਟੇ ਵਿੱਚ ਇੰਨਾ ਵੱਡਾ ਵਾਧਾ ਪੂਰੇ ਸਾਲ ਦੀ ਨੀਤੀ ਨੂੰ ਬਦਲ ਦਿੰਦਾ ਹੈ। ਜੇ ਅਸੀਂ ਇਸ ਨੂੰ ਵੱਡੇ ਪੱਧਰ ਤੇ ਦੇਖੀਏ ਤਾਂ ਇਹ ਅ, ਮੰਗ ਅਤੇ ਸਪਲਾਈ ਦਾ ਸਧਾਰਨ ਜਿਹਾ ਸਿਧਾਂਤ ਹੈ। ਜਦੋਂ ਸੂਬਿਆਂ ਕੋਲ ਭਰਨ ਲਈ ਇਕਾਨਵੇਂ ਹਜ਼ਾਰ ਪੰਜ ਸੌ ਥਾਵਾਂ ਹੋਣ, ਤਾਂ ਉਹਨਾਂ ਨੂੰ ਆਪਣੇ ਟੀਚੇ ਪੂਰੇ ਕਰਨ ਲਈ ਸਾਲ ਭਰ ਵਿੱਚ ਜ਼ਿਆਦਾ ਡਰਾਅ ਕੱਢਣੇ ਹੀ ਪੈਣਗੇ।
ਠੀਕ ਹੈ, ਕੋਟਾ ਵੱਡਾ ਹੈ ਤਾਂ ਡਰਾਅ ਜ਼ਿਆਦਾ ਹੋਣਗੇ। ਪਰ ਇਸ ਦਾ ਮਤਲਬ ਇਹ ਨਹੀਂ ਕਿ ਹੁਣ ਹੋਰ ਵੀ ਜ਼ਿਆਦਾ ਲੋਕ ਅਪਲਾਈ ਕਰਨਗੇ ਤੇ ਮੁਕਾਬਲਾ ਓਨਾ ਹੀ ਸਖਤ ਰਹੇਗਾ?
ਬਹੁਤ ਵਧੀਆ ਸਵਾਲ ਹੈ। ਦੇਖੋ, ਉਮੀਦਵਾਰ ਤਾਂ ਵਧਣਗੇ, ਪਰ ਸਿਸਟਮ ਇਸ ਤਰ੍ਹਾਂ ਕੰਮ ਨਹੀਂ ਕਰਦਾ। ਸੋਚੋ, ਪਹਿਲੇ ਕੁਝ ਡਰਾਅ ਵਿੱਚ ਸੂਬੇ ਸਭ ਤੋਂ ਉੱਚੇ ਸਕੋਰ ਵਾਲੇ, ਯਾਨੀ ਕਰੀਮ ਉਮੀਦਵਾਰਾਂ ਨੂੰ ਚੁੱਕ ਲੈਣਗੇ।
ਪਰ ਜਦੋਂ ਇਕਾਨਵੇਂ ਹਜ਼ਾਰ ਪੰਜ ਸੌ ਦਾ ਟੀਚਾ ਪੂਰਾ ਕਰਨਾ ਹੋਵੇ ਤਾਂ ਉਹ ਸਿਰਫ ਕਰੀਮ ਨਾਲ ਕੰਮ ਨਹੀਂ ਚਲਾ ਸਕਦੇ। ਉਹਨਾਂ ਨੂੰ ਪੂਲ ਵਿੱਚ ਹੋਰ ਡੂੰਘਾਈ ਤੱਕ ਜਾਣਾ ਪਵੇਗਾ। ਜਿਉਂ-ਜਿਉਂ ਸਾਲ ਅੱਗੇ ਵਧੇਗਾ ਤੇ ਉੱਚ ਸਕੋਰ ਵਾਲੇ ਉਮੀਦਵਾਰ ਪੂਲ ਚੋਂ ਨਿਕਲਦੇ ਜਾਣਗੇ, ਤਾਂ ਕੋਟਾ ਪੂਰਾ ਕਰਨ ਲਈ ਘੱਟੋ-ਘੱਟ ਲੋੜੀਂਦੇ ਸਕੋਰ ਨੂੰ ਹੇਠਾਂ ਲਿਆਉਣਾ ਉਹਨਾਂ ਦੀ ਮਜਬੂਰੀ ਬਣ ਜਾਵੇਗੀ।
ਅੱਛਾ, ਤਾਂ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਇੱਕ ਇਕਹੱਤਰ ਸੌ ਦੇ ਸਕੋਰ ਨੂੰ ਦੇਖ ਕੇ ਘਬਰਾਉਣਾ ਨਹੀਂ ਚਾਹੀਦਾ।
ਬਿਲਕੁਲ ਨਹੀਂ।
ਸਗੋਂ ਉਨਾਨਵੇਂ ਹਜ਼ਾਰ ਪੰਜ ਸੌ ਦੇ ਟੀਚੇ ਨੂੰ ਦੇਖ ਕੇ ਲੰਬੀ ਖੇਡ ਲਈ ਤਿਆਰ ਰਹਿਣਾ ਚਾਹੀਦਾ ਹੈ। ਇਸ ਦਾ ਮਤਲਬ ਤਾਂ ਇਹ ਵੀ ਹੋਇਆ ਕਿ ਹੁਣ ਸੂਬਿਆਂ ਕੋਲ ਜ਼ਿਆਦਾ ਤਾਕਤ ਆ ਗਈ ਹੈ।
ਬਿਲਕੁਲ। ਇਹ ਸ਼ਕਤੀ ਦਾ ਸੰਤੁਲਨ ਫੈਡਰਲ ਸਰਕਾਰ ਤੋਂ ਸੂਬਿਆਂ ਵੱਲ ਤਬਦੀਲ ਕਰ ਰਿਹਾ ਹੈ। ਹੁਣ ਓਨਟਾਰੀਓ, ਬ੍ਰਿਟਿਸ਼ ਕੋਲੰਬੀਆ ਜਾਂ ਐਲਬਰਟਾ ਵਰਗੇ ਸੂਬੇ ਆਪਣੀਆਂ ਖਾਸ ਲੋੜਾਂ ਮੁਤਾਬਿਕ ਉਮੀਦਵਾਰ ਚੁਣ ਸਕਦੇ ਨੇ। ਜੇ B C ਨੂੰ ਟੈਕਨੋਲੋਜੀ ਦੇ ਮਾਹਿਰ ਚਾਹੀਦੇ ਨੇ, ਉਹ ਉਸ ਖੇਤਰ ਦੇ ਲੋਕਾਂ ਨੂੰ ਤਰਜੀਹ ਦੇਣਗੇ। ਜੇ ਸਸਕੈਚੁਅਨ ਨੂੰ ਖੇਤੀਬਾੜੀ ਦੇ ਮਾਹਿਰ ਚਾਹੀਦੇ ਨੇ, ਤਾਂ ਉਹਨਾਂ ਦਾ ਧਿਆਨ ਉੱਧਰ ਹੋਵੇਗਾ। ਇਹ ਇਮੀਗ੍ਰੇਸ਼ਨ ਨੂੰ ਹੋਰ ਵੀ ਨਿਸ਼ਾਨਾ ਆਧਾਰਿਤ ਬਣਾਉਂਦਾ ਹੈ।
ਤਾਂ ਇੱਕ ਪਾਸੇ M I P ਜੋ ਕੈਨੇਡਾ ਵਿੱਚ ਮੌਜੂਦ ਲੋਕਾਂ ਤੇ ਧਿਆਨ ਦੇ ਰਿਹਾ ਹੈ, ਦੂਜੇ ਪਾਸੇ P N P ਜੋ ਸੂਬਿਆਂ ਨੂੰ ਤਾਕਤ ਦੇ ਰਿਹਾ ਹੈ। ਪਰ ਇੱਕ ਤੀਜਾ ਰਸਤਾ ਵੀ ਹੈ ਜਿਸ ਦਾ ਜ਼ਿਕਰ ਸਰੋਤ ਵਿੱਚ ਹੈ ਅਤੇ ਇਹ ਅ, ਬਹੁਤ ਖਾਸ ਭਾਈਚਾਰਿਆਂ ਨੂੰ ਨਿਸ਼ਾਨਾ ਬਣਾਉਂਦਾ ਹੈ, ਓਨਟਾਰੀਓ ਦਾ ਰੂਰਲ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ।
ਜਿੱਥੇ ਉਹ ਕਿਸੇ ਖਾਸ ਸਮੱਸਿਆ ਦਾ ਹੱਲ ਲੱਭਣ ਲਈ ਨਵੇਂ ਨਿਯਮਾਂ ਨਾਲ ਪ੍ਰਯੋਗ ਕਰਦੀ ਹੈ।
ਤੇ ਇਹ ਪ੍ਰੋਗਰਾਮ ਇੱਕ ਬਹੁਤ ਹੀ ਠੋਸ ਮੌਕਾ ਲੈ ਕੇ ਆਇਆ ਹੈ।
ਹੂੰ
ਸਰੋਤ ਵਿੱਚ ਸਾਫ਼-ਸਾਫ਼ ਦੱਸਿਆ ਹੈ ਕਿ ਗਿਆਰਾਂ ਜਨਵਰੀ ਨੂੰ ਇਹ ਪ੍ਰੋਗਰਾਮ ਅੰਟੈਰੀਓ ਵਿੱਚ ਦੁਬਾਰਾ ਖੋਲ੍ਹ ਦਿੱਤਾ ਗਿਆ ਹੈ ਤੇ ਇਸ ਤਹਿਤ ਹਜ਼ਾਰਾਂ ਭਾਰਤੀਆਂ ਨੂੰ ਵਰਕ ਪਰਮਿਟ ਦਿੱਤੇ ਜਾਣਗੇ, ਜੋ ਅੱਗੇ ਜਾ ਕੇ ਪੀਆਰ ਦਾ ਸਿੱਧਾ ਰਸਤਾ ਬਣਦਾ ਹੈ।
ਹੂੰ
ਇਹ ਕੋਈ ਭਵਿੱਖ ਦੀ ਗੱਲ ਨਹੀਂ, ਇਹ ਹੁਣੇ ਇਸ ਵੇਲੇ ਦਾ ਮੌਕਾ ਹੈ।
ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦਾ ਅਸਲ ਮਕਸਦ ਸਮਝਣਾ ਬਹੁਤ ਜ਼ਰੂਰੀ ਹੈ। ਇਹ ਬਣਾਏ ਕਿਉਂ ਜਾਂਦੇ ਨੇ? ਕਿਉਂਕਿ ਕੈਨੇਡਾ ਦੇ ਸਾਰੇ ਇਮੀਗ੍ਰੈਂਟਸ ਟੋਰਾਂਟੋ, ਵੈਨਕੂਵਰ ਵਰਗੇ ਵੱਡੇ ਸ਼ਹਿਰਾਂ ਵਿੱਚ ਇਕੱਠੇ ਹੋ ਰਹੇ ਨੇ, ਜਦਕਿ ਛੋਟੇ ਪੇਂਡੂ ਭਾਈਚਾਰਿਆਂ ਵਿੱਚ ਕਾਮਿਆਂ ਦੀ ਘਾਟ ਹੈ, ਆਬਾਦੀ ਘਟ ਰਹੀ ਹੈ। ਇਹ ਪ੍ਰੋਗਰਾਮ ਇੱਕ ਤਰ੍ਹਾਂ ਨਾਲ ਇਮੀਗ੍ਰੇਸ਼ਨ ਦੇ ਵਹਾਅ ਨੂੰ ਇਹਨਾਂ ਛੋਟੇ ਭਾਈਚਾਰਿਆਂ ਵੱਲ ਮੋੜਨ ਦੀ ਕੋਸ਼ਿਸ਼ ਹੈ।
ਤਾਂ ਫਿਰ ਇਸ ਦਾ ਫਾਇਦਾ ਕਿਸ ਤਰ੍ਹਾਂ ਦੇ ਉਮੀਦਵਾਰ ਨੂੰ ਹੋ ਸਕਦਾ ਹੈ? ਕੀ ਇਹ ਉਹਨਾਂ ਲਈ ਹੈ ਜਿਨ੍ਹਾਂ ਦਾ C R S score ਘੱਟ ਹੈ?
ਯਕੀਨਨ। ਇਸ ਪ੍ਰੋਗਰਾਮ ਦੀ ਖੂਬਸੂਰਤੀ ਹੀ ਇਹੀ ਹੈ। ਸੋਚੋ, ਇੱਕ ਸ਼ੈਫ ਹੈ ਜਿਸ ਦਾ C R S score ਸ਼ਾਇਦ ਚਾਰ ਸੌ ਪੰਜਾਹ ਜਾਂ ਚਾਰ ਸੌ ਸੱਠ ਹੋਵੇ, ਜੋ ਐਕਸਪ੍ਰੈਸ ਐਂਟਰੀ ਵਿੱਚ ਕਿਤੇ ਵੀ ਨਹੀਂ ਟਿਕਦਾ। ਪਰ ਓਨਟਾਰੀਓ ਦੇ ਇੱਕ ਛੋਟੇ ਜਿਹੇ ਕਸਬੇ ਜਿਵੇਂ ਥੰਡਰ ਬੇ ਵਿੱਚ ਇੱਕ ਰੈਸਟੋਰੈਂਟ ਨੂੰ ਉਸ ਦੀ ਸਖਤ ਲੋੜ ਹੈ। ਇਸ ਪ੍ਰੋਗਰਾਮ ਰਾਹੀਂ ਉਹ ਸ਼ੈਫ ਸਿੱਧੇ ਤੌਰ ਤੇ ਉਸ ਭਾਈਚਾਰੇ ਦੀ ਸਿਫਾਰਿਸ਼ ਤੇ ਨੌਕਰੀ ਦੀ ਪੇਸ਼ਕਸ਼ ਦੇ ਆਧਾਰ ਤੇ ਅਰਜ਼ੀ ਦੇ ਸਕਦਾ ਹੈ। ਇੱਥੇ ਉਸ ਦਾ ਮੁਕਾਬਲਾ ਦੁਨੀਆ ਭਰ ਦੇ ਲੱਖਾਂ ਲੋਕਾਂ ਨਾਲ ਨਹੀਂ, ਸਗੋਂ ਉਸ ਖਾਸ ਭਾਈਚਾਰੇ ਦੀਆਂ ਲੋੜਾਂ ਨਾਲ ਹੈ।
ਵਾਹ, ਇਹ ਤਾਂ ਬਹੁਤ ਵੱਡੀ ਗੱਲ ਹੈ। ਮਤਲਬ ਕਿ ਹਰ ਕਿਸੇ ਨੂੰ ਇੱਕੋ ਲਾਈਨ ਵਿੱਚ ਲੱਗਣ ਦੀ ਲੋੜ ਨਹੀਂ ਹੈ। ਵੱਖ-ਵੱਖ ਹੁਨਰ ਤੇ ਵੱਖ-ਵੱਖ ਹਾਲਾਤਾਂ ਵਾਲੇ ਲੋਕਾਂ ਲਈ ਵੱਖ-ਵੱਖ ਰਸਤੇ ਖੁੱਲ੍ਹ ਰਹੇ ਨੇ।
ਬਿਲਕੁਲ। ਇਸ ਪ੍ਰੋਗਰਾਮ ਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਪਹਿਲਾਂ ਕੰਮ ਤੇ ਫਿਰ ਪੱਕੀ ਰਿਹਾਇਸ਼ ਦਾ ਇੱਕ ਸਾਫ਼ ਰਸਤਾ ਦਿੰਦਾ ਹੈ।
ਇਹ ਐਕਸਪ੍ਰੈਸ ਐਂਟਰੀ ਵਾਂਗ ਪੁਆਇੰਟਾਂ ਦੀ ਅੰਨ੍ਹੀ ਦੌੜ ਨਹੀਂ, ਸਗੋਂ ਇੱਕ ਭਾਈਚਾਰੇ ਦੀ ਅਸਲ ਲੋੜ ਨੂੰ ਪੂਰਾ ਕਰਨ ਬਾਰੇ ਹੈ।
ਤਾਂ ਫਿਰ ਜੇ ਅਸੀਂ ਇਸ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਤਸਵੀਰ ਕੀ ਬਣਦੀ ਹੈ? ਤਿੰਨ ਵੱਡੀਆਂ ਗੱਲਾਂ ਸਾਹਮਣੇ ਆਈਆਂ ਨੇ। ਪਹਿਲਾ, I M P ਕੋਟੇ ਵਿੱਚ ਇਕਤਾਲੀ ਹਜ਼ਾਰ ਦਾ ਵੱਡਾ ਵਾਧਾ। ਇਹ ਉਹਨਾਂ ਲਈ ਹੈ ਜੋ ਪਹਿਲਾਂ ਹੀ ਕੈਨੇਡਾ ਵਿੱਚ ਨੇ। ਦੂਜਾ, P N P ਦਾ ਟੀਚਾ ਲਗਭਗ ਦੁੱਗਣਾ ਹੋ ਗਿਆ ਹੈ, ਜੋ ਸੂਬਿਆਂ ਨੂੰ ਜ਼ਿਆਦਾ ਤਾਕਤ ਦੇ ਰਿਹਾ ਹੈ। ਤੇ ਤੀਜਾ, ਓਨਟਾਰੀਓ ਵਿੱਚ ਰੂਰਲ ਪਾਇਲਟ ਪ੍ਰੋਗਰਾਮ ਵਰਗੇ ਖਾਸ ਮੌਕੇ, ਜੋ ਵੱਡੇ ਸ਼ਹਿਰਾਂ ਤੋਂ ਪਰੇ ਇੱਕ ਵੱਖਰਾ ਰਸਤਾ ਦਿਖਾ ਰਹੇ ਨੇ। ਪਿਛਲੇ ਸਾਲ ਦੀਆਂ ਸਖਤੀਆਂ ਤੋਂ ਬਾਅਦ ਇਹ ਤਿੰਨੇ ਗੱਲਾਂ ਮਿਲ ਕੇ ਇੱਕ ਬਹੁਤ ਹੀ ਸਕਾਰਾਤਮਕ ਬਦਲਾਅ ਦਾ ਸੰਕੇਤ ਦੇ ਰਹੀਆਂ ਨੇ।
ਇਹ ਬਿਲਕੁਲ ਸਹੀ ਸਿੱਟਾ ਹੈ। ਜੇ ਅਸੀਂ ਇਹਨਾਂ ਤਿੰਨਾਂ ਐਲਾਨਾਂ ਨੂੰ ਇਕੱਠੇ ਜੋੜ ਕੇ ਦੇਖੀਏ ਤਾਂ ਇੱਕ ਸਾਫ਼ ਪੈਟਰਨ ਉੱਭਰਦਾ ਹੈ। ਇਹ ਸਿਰਫ ਬੇਤਰਤੀਬੇ ਵਾਧੇ ਨਹੀਂ ਹਨ, ਇਹ ਇਮੀਗ੍ਰੇਸ਼ਨ ਦੇ ਰਸਤਿਆਂ ਦੇ ਇੱਕ ਰਣਨੀਤਿਕ ਵਿਸਥਾਰ ਵੱਲ ਇਸ਼ਾਰਾ ਕਰਦੇ ਹਨ। ਕੈਨੇਡਾ ਸਿਰਫ ਗਿਣਤੀ ਨਹੀਂ ਵਧਾ ਰਿਹਾ, ਸਗੋਂ ਉਹਨਾਂ ਤਰੀਕਿਆਂ ਵਿੱਚ ਵੀ ਵਿਭਿੰਨਤਾ ਲਿਆ ਰਿਹਾ ਹੈ ਜਿਨ੍ਹਾਂ ਰਾਹੀਂ ਲੋਕ ਪੱਕੇ ਵਸਨੀਕ ਬਣ ਸਕਦੇ ਹਨ। I M P Canada ਦੇ ਅੰਦਰਲੇ ਟੈਲੈਂਟ ਨੂੰ ਨਿਸ਼ਾਨਾ ਬਣਾ ਰਿਹਾ ਹੈ, P N P ਸੂਬਿਆਂ ਨੂੰ ਉਹਨਾਂ ਦੀਆਂ ਸਥਾਨਕ ਆਰਥਿਕ ਲੋੜਾਂ ਪੂਰੀਆਂ ਕਰਨ ਦੇ ਯੋਗ ਬਣਾ ਰਿਹਾ ਹੈ ਅਤੇ ਰੂਰਲ ਪਾਇਲਟ ਪ੍ਰੋਗਰਾਮ ਉਹਨਾਂ ਭਾਈਚਾਰਿਆਂ ਦੀਆਂ ਸਮੱਸਿਆਵਾਂ ਨੂੰ ਹੱਲ ਕਰ ਰਿਹਾ ਹੈ ਜਿਨ੍ਹਾਂ ਨੂੰ ਅਕਸਰ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਹੈ। ਇਹ ਇੱਕ ਬਹੁਪੱਖੀ ਪਹੁੰਚ ਹੈ।
ਬਹੁਤ ਖੂਬ। ਇਹ ਯਕੀਨਨ ਇੱਕ ਉਮੀਦ ਭਰੀ ਤਸਵੀਰ ਹੈ। ਅੱਜ ਦੀ ਗੱਲਬਾਤ ਨੂੰ ਖਤਮ ਕਰਨ ਤੋਂ ਪਹਿਲਾਂ ਇੱਕ ਆਖਰੀ ਸਵਾਲ ਮੇਰੇ ਮਨ ਵਿੱਚ ਆ ਰਿਹਾ।